ਹਰਿਆਣਾ ਤੇ ਪੰਜਾਬ ਪੁਲਿਸ ਕਰ ਰਹੀ ਡੱਲੇਵਾਲ ਵਾਲੇ ਬਾਰਡਰ ਨੂੰ ਸੀਲ।
ਮੈਂ ਬੈਠਾ, ਇਸ ਕਰਕੇ ਇਹਨਾਂ ਨੇ ਫੈਸਲਾ ਲੈ ਲਿਆ। ਪਹਿਲਾਂ ਤਾਂ ਅਸੀਂ ਨਾ ਵੀ ਜੇ ਸ਼ਹੀਦੀ ਹੋ ਜਾਂਦੀ ਹੈ, ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਉਹਦੇ ਵਿੱਚੋਂ ਸੀ, ਤਾਂ ਉਹ ਸਾਰਾ ਜਿਹੜਾ ਇਹਨਾਂ ਨੇ ਕੀਤਾ ਕਿ ਮੈਂ ਵੀ ਬੈਠਾ ਤੇ ਮੈਂ ਉਹਨਾਂ ਨੂੰ ਜਿਉਂਦੇ ਕੁਝ
ਭਾਰੀ ਪੁਲਿਸ ਫੋਰਸ ਪਹੁੰਚ ਰਹੀ ਆ ਬਾਰਡਰ ਦੇ ਉੱਤੇ, ਜਿੱਥੇ ਕਿ ਡੱਲੇਵਾਲ ਸਾਹਿਬ ਮਰਨ ਵਰਤ ਦੇ ਉੱਪਰ ਬੈਠੇ ਆ।
ਤੇ ਪਹੁੰਚੀ ਹੋਈ ਆ।
ਦੇਖੋ ਭਾਈ, ਇੱਧਰ ਹੋਇਓ।
ਆਜੋ ਆਜੋ ਆਜੋ।
111 ਹੀ ਆਏ
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਫੋਰਸ ਪਹੁੰਚ ਰਹੀ ਆ ਕਿ ਬਾਰਡਰ ਨੂੰ ਚਾਰੇ ਪਾਸਿਓਂ ਘੇਰਿਆ ਜਾ ਰਿਹਾ, ਬਾਰਡਰ ਦੀ ਘੇਰਾਬੰਦੀ ਕੀਤੀ ਜਾ ਰਹੀ ਹੈ ਜਿੱਥੇ ਕਿਸਾਨ ਬੈਠੇ ਆ। 111 ਕਿਸਾਨ ਹੋਰ ਮਰਨ ਵਰਤ ਦੇ ਉੱਪਰ ਬੈਠ ਚੁੱਕੇ ਆ। ਇੱਕ ਪਾਸੇ ਡੱਲੇਵਾਲ ਸਾਹਿਬ ਮਰਨ ਵਰਤ ਦੇ ਉੱਪਰ ਬੈਠੇ ਆ, ਉਹਨਾਂ ਤੋਂ ਪਹਿਲਾਂ ਸ਼ਹਾਦਤ ਲਈ 111 ਕਿਸਾਨ ਹੋਰ ਤਿਆਰ ਹੋ ਗਏ ਨੇ।
ਕਰਨਗੇ, ਰਣਨੀਤੀ ਬਦਲੀ ਗਈ ਹੈ ਹੁਣ?
ਨਹੀਂ, ਅਰਨ ਸੈਨਾ ਵੀ ਨਾਲ ਹੈ, ਉਹ ਸੁਖਜੀਤ ਵੀ ਨਾਲ ਨੇ। ਪਿੱਛੋਂ ਅਸੀਂ ਕਹਿੰਦੇ ਸੀ ਵੀ ਇਹਨਾਂ ਦੀ ਜਿਹੜੀ ਇਸ਼ੂ ਸੀ, ਇਹ ਕਦਮ ਵਰਤ ਬਦਲ ਲਿਆ ਇਹਨਾਂ ਨੇ ਵੀ ਅਸੀਂ ਡੱਲੇਵਾਲ ਸਾਹਿਬ ਦੇ ਜਿਉਂਦੇ ਹੀ।
ਵੱਡੀ ਖਬਰ ਆ ਰਹੀ ਹੈ ਜੀ ਬਾਰਡਰ ਤੋਂ, ਜਿੱਥੇ ਕਿ ਪੁਲਿਸ ਵੱਲੋਂ, ਹਰਿਆਣਾ ਤੇ ਪੰਜਾਬ ਦੀਆਂ ਪੁਲਿਸ ਪਾਰਟੀਆਂ ਵੱਲੋਂ ਬਾਰਡਰ ਦੇ ਉੱਪਰ ਘੇਰਾਬੰਦੀ ਆ ਤੇ ਜਿਹੜੀ ਸੁਰੱਖਿਆ ਉਹ ਵਧਾ ਦਿੱਤੀ ਗਈ ਆ, ਕਿਉਂਕਿ ਦੂਜੇ ਪਾਸੇ ਜਿਹੜੇ ਸੁਪਰੀਮ ਕੋਰਟ ਦੇ ਆਦੇਸ਼ ਆ ਕਿ ਡੱਲੇਵਾਲ ਸਾਹਿਬ ਨੂੰ ਮੈਡੀਕਲ ਟ੍ਰੀਟਮੈਂਟ ਦਿੱਤਾ ਜਾਵੇ ਜਾਂ ਜੋ ਵੀ ਮੁੱਢਲੀ ਸਹਾਇਤਾ ਉਹਨਾਂ ਨੂੰ ਦਿੱਤੀ ਜਾਵੇ, ਪਰ ਦੂਜੇ ਪਾਸੇ ਕਿਸਾਨ ਅੜੇ ਹੋਏ ਆ, ਕਿਸਾਨ ਡਟੇ ਹੋਏ ਆ, ਕਿਸਾਨ ਮਰਨ ਵਰਤ ਤੇ ਆ ਕਿ ਸਾਡੀਆਂ ਮੰਗਾਂ ਜਿੰਨਾ ਟਾਈਮ ਕੇਂਦਰ ਸਰਕਾਰ ਨਹੀਂ ਮੰਨੇਗੀ, ਓਨਾ ਟਾਈਮ ਅਸੀਂ ਮਰਨ ਵਰਤ ਦੇ ਉੱਤੇ ਬੈਠਾਂਗੇ। ਤੇ ਦੂਜੇ ਪਾਸੇ ਜਿਹੜਾ 111 ਕਿਸਾਨਾਂ ਦਾ ਜਥਾ ਉਹ ਦਿੱਲੀ ਵੱਲ ਨੂੰ 25 ਜਨਵਰੀ ਨੂੰ, ਹਲੇ ਕੋਈ ਡੇਟ ਫਿਕਸ ਨਹੀਂ, ਪਰ 26 ਜਨਵਰੀ ਦੇ ਆਸ-ਪਾਸ ਦੀ ਕੋਈ ਮਿਤੀ ਤੈਅ ਹੋ ਸਕਦੀ ਆ ਕਿ ਜਦ ਦਿੱਲੀ ਵੱਲ ਨੂੰ ਕੂਚ ਕਰਨਗੇ। ਦੇਖਣ ਵਾਲੀ ਗੱਲ ਇਹ ਆ ਕਿ ਸੈਂਟਰ ਸਰਕਾਰਾਂ ਤੱਕ ਨੈਸ਼ਨਲ ਮੀਡੀਆ ਜਾਂ ਲੋਕਲ ਮੀਡੀਆ ਨੇ ਇਹ ਤਾਂ ਉਹਨਾਂ ਦੇ ਕੰਨ ਤੱਕ ਗੱਲ ਪਹੁੰਚਾ ਦਿੱਤੀ ਹੋਣੀ ਆ ਕਿ ਜਗਜੀਤ ਸਿੰਘ ਡੱਲੇਵਾਲ, ਜਿਹੜਾ ਕਿ ਡੱਲੇਵਾਲ ਕਿਸਾਨ ਯੂਨੀਅਨ ਦਾ ਪ੍ਰਧਾਨ ਹੈ, ਬੜੇ ਲੰਮੇ ਸਮੇਂ ਤੋਂ ਮਰਨ ਵਰਤ ਦੇ ਉੱਤੇ ਬੈਠੇ ਸੀ, ਪਰ ਉਹਨਾਂ ਦੇ ਨਾਲ ਹੀ 111 ਕਿਸਾਨ ਹੋਰ ਖੜੇ ਹੋ ਗਏ ਆ। ਪਰ ਵੱਡੀ ਗੱਲ ਆ ਕਿ ਕਿੰਨਾ ਕੁ ਟਾਈਮ ਭੁੱਖ ਹੜਤਾਲਾਂ ਚੱਲਣਗੀਆਂ, ਕਿੰਨਾ ਕੁ ਟਾਈਮ ਧਰਨੇ ਚੱਲਣਗੇ, ਕਿੰਨਾ ਕੁ ਟਾਈਮ ਹੱਕਾਂ ਲਈ ਸੜਕਾਂ ਤੇ ਰੁਲਣਾ ਪਊਗਾ, ਕਿੰਨਾ ਕੁ ਟਾਈਮ ਪੁਲਿਸ ਦੀਆਂ ਡਾਂਗਾਂ, ਅੱਥਰੂ ਗੈਸ ਤੇ ਪਾਣੀ ਦੀਆਂ ਬੁਛਾਰਾਂ ਸਹਿਣੀਆਂ ਪੈਣਗੀਆਂ। ਇਹਦੇ ਵਿੱਚ ਨੁਕਸਾਨ ਹਰ ਇੱਕ ਆਮ ਨਾਗਰਿਕ ਦਾ ਹੋ ਰਿਹਾ। ਇਹੋ ਜਿਹੇ ਹਾਲਾਤ ਜਦ ਪੈਦਾ ਹੁੰਦੇ ਆ ਤਾਂ ਕਈ ਵਾਰ ਤਖਤੇ ਪਲਟ ਜਾਂਦੇ ਆ, ਸਰਕਾਰਾਂ ਪਲਟ ਜਾਂਦੀਆਂ। ਲੋਕਾਂ ਨੂੰ ਵੀ ਵੱਧ ਤੋਂ ਵੱਧ ਅਪੀਲ ਕੀਤੀ ਜਾਂਦੀ ਆ। ਬੜੇ ਉੱਥੇ ਜਿਹੜੇ ਉੱਘੇ ਹੋਰ ਵੀ ਯੂਨੀਅਨਾਂ ਵੱਲੋਂ ਕੁਝ ਮੈਂਬਰ ਪਹੁੰਚ ਰਹੇ ਆ, ਪਰ ਪ੍ਰਧਾਨਗੀ ਦੇ ਰੌਲੇ, ਪ੍ਰਧਾਨਗੀ ਦੀ ਚੌਧਰ ਨੇ ਜਿਹੜਾ ਆਪਸੀ ਫੁੱਟ ਪਾੜਾ ਕਿਸਾਨ ਯੂਨੀਅਨ ਚ, ਕਿਸਾਨ ਏਕਤਾ ਚ, ਕਿਸਾਨ ਮੋਰਚੇ ਦੇ ਵਿੱਚ ਉਹ ਪਾੜ ਪੈਦਾ ਹੋ ਗਿਆ ਕਿ ਕੋਈ ਪ੍ਰਧਾਨ ਕਹਿੰਦਾ ਕਿ ਅਸੀਂ ਨਹੀਂ ਜਾਣਾ, ਕੋਈ ਪ੍ਰਧਾਨ ਸਵਾਲ ਕਰਦਾ ਕਿ ਡੱਲੇਵਾਲ ਸਾਨੂੰ ਪੁੱਛ ਕੇ ਮਰਨ ਵਰਤ ਦੇ ਉੱਤੇ ਬੈਠਾ। ਪਰ ਵੱਡੀ ਗੱਲ ਦੇਖਣ ਵਾਲੀ ਤੇ ਸੋਚਣ ਵਾਲੀ ਗੱਲ ਇਹ ਆ, ਇਹ ਉਹ ਪ੍ਰਧਾਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਮੁੱਦਾ ਤੁਹਾਡਾ ਇੱਕ ਆ, ਮਸਲਾ ਤੁਹਾਡਾ ਇੱਕ ਆ, ਚਾਹੇ ਉਹ ਡੱਲੇਵਾਲ ਸਾਹਿਬ ਬੈਠੇ ਹੋਣ, ਚਾਹੇ 111 ਕਿਸਾਨ ਹੋਰ ਭੁੱਖ ਹੜਤਾਲ ਤੇ ਬੈਠੇ ਹੋਣ, ਪਰ ਉੱਥੇ ਜਾਣਾ, ਫਰਜ਼ ਨਿਭਾਉਣਾ ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਤੁਸੀਂ ਪੰਜਾਬੀ ਹੋ, ਤੁਸੀਂ ਵੀ ਉਹੀ ਹੱਕ ਮੰਗ ਰਹੇ ਹੋ, ਤੁਸੀਂ ਵੀ MSP ਤੇ ਗਰੰਟੀ ਕਾਨੂੰਨ ਚਾਹੁੰਦੇ ਹੋ। ਇਹੀ ਸ਼ਰਤਾਂ ਲੈ ਕੇ ਡੱਲੇਵਾਲ ਬੈਠਾ ਹੋਇਆ। ਪਰ ਵੱਡੀ ਖਬਰ ਆ ਕਿ ਵੱਡੀ ਘੇਰਾਬੰਦੀ, ਨਜ਼ਰਬੰਦ ਜਿਹਨੂੰ ਕਿ ਕਹਿ ਸਕਦੇ ਆ ਕਿ ਇਸ ਟਾਈਮ ਕਰ ਦਿੱਤਾ ਜਾਵੇਗਾ ਜਗਜੀਤ ਸਿੰਘ ਡੱਲੇਵਾਲ ਨੂੰ, ਜਿਹੜੀ ਕਿ ਹਰਿਆਣਾ ਤੇ ਪੰਜਾਬ ਦੀ ਪੁਲਿਸ ਆ। ਸੜਕਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਸ ਤਰ੍ਹਾਂ ਸਾਹਮਣੇ ਕਿਸਾਨ ਵੀ ਨਜ਼ਰ ਆ ਰਹੇ ਆ ਤੇ ਦੂਜੇ ਪਾਸੇ ਭਾਰੀ ਪੁਲਿਸ ਫੋਰਸ ਲੱਗੀ ਹੋਈ ਨਜ਼ਰ ਆਏਗੀ। ਬਣੇ ਰਹੋ ਪਬਲਿਕ ਮੀਡੀਆ ਦੇ ਨਾਲ ਅਗਲੀ ਖਬਰ ਦੇ ਲਈ। ਸਤਿ ਸ੍ਰੀ ਅਕਾਲ, ਧੰਨਵਾਦ ਜੀ।
ਆਪਣੇ ਬਿਆਨਾਂ ਦੀ ਮੈਨੂੰ ਲੱਗਦਾ ਕਿ ਅਸੀਂ ਦੇਸ਼ ਦੇ ਕਿਸਾਨਾਂ ਵਾਸਤੇ ਲੜ ਰਹੇ ਹਾਂ, ਅਸੀਂ ਇਕੱਲੇ ਪੰਜਾਬ ਦੇ ਕਿਸਾਨਾਂ ਵਾਸਤੇ ਲੜ ਰਹੇ। ਪਹਿਲੀ ਗੱਲ ਜਾਖੜ ਜੀ ਨੂੰ ਪਤਾ ਹੋਣਾ ਚਾਹੀਦਾ। ਦੂਜੀ ਗੱਲ, ਜਾਖੜ ਜੀ ਨੂੰ ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਚੈਲੰਜ ਕੀਤਾ, ਉਹ ਕਹਿੰਦੇ ਸੀ ਕਿਸਾਨਾਂ ਦੀਆਂ ਮੰਗਾਂ ਨਜਾਇਜ਼ ਨੇ। ਅਸੀਂ ਕਿਹਾ ਟੇਬਲ ਤੇ ਆ ਜਾਓ, ਜਿਹੜੀ ਮੰਗ ਤੁਹਾਨੂੰ ਨਜਾਇਜ਼ ਲੱਗਦੀ ਆ ਉਹ ਮੰਗ ਅਸੀਂ ਕੱਟ ਦਾਂਗੇ, ਜਿਹੜੀ ਜਾਇਜ਼ ਆ ਉਹ ਤੁਸੀਂ ਮਨਵਾ ਲਓ। ਸਾਡੀ ਸਰਕਾਰ ਆ ਕੇਂਦਰ ਦੇ ਵਿੱਚ। ਸੋ ਮੈਨੂੰ ਲੱਗਦਾ ਕਿ ਜਾਖੜ ਜੀ ਦੇ ਬਿਆਨ ਦੀ ਮੈਂ ਇੰਨੀ ਤਵੱਜੋ ਦੇਣੀ ਨਹੀਂ ਚਾਹੁੰਦਾ, ਕਿਉਂਕਿ ਪੋਲੀਟੀਸ਼ੀਅਨ ਹੈ ਨਾ, ਕ੍ਰੈਡੀਬਿਲਟੀ ਮੈਨੂੰ ਲੱਗਦਾ ਨਹੀਂ ਗਾ। ਕਦੀ ਪਾਰਟੀ ਇੱਧਰੋਂ ਬਦਲੀ, ਇੱਧਰੋਂ ਬਦਲੀ। ਪੁਰਾਣੇ ਪੋਲੀਟੀਸ਼ੀਅਨ ਹੁੰਦੇ ਸੀ, ਇੱਕ ਵਾਰੀ ਪਾਰਟੀ 'ਚ ਬੈਠ ਗਏ, ਜੀਆਂਗੇ ਮਰਾਂਗੇ ਉੱਥੇ ਹੀ। ਅੱਜ ਤੇ ਸਵੇਰੇ ਕਿਤੇ ਨਿਆਣੇ ਲੱਭਦੇ ਨੇ ਕਿ ਪਾਪਾ ਸਵੇਰੇ ਇਸ ਪਾਰਟੀ ਸੀ, ਦੁਪਹਿਰੇ ਦੂਜੀ, ਸ਼ਾਮ ਨੂੰ ਲੱਭੋ ਕਿੱਥੇ ਆ। ਉਹ ਪਾਰਟੀ ਦਫ਼ਤਰਾਂ ਲੱਭਦੇ ਫਿਰਦੇ, ਮੇਰਾ ਪਾਪਾ ਕਿੱਧਰ ਗਿਆ। ਸੋ ਮੈਨੂੰ ਉਹ ਲੱਗਦਾ ਨਹੀਂ ਕਿ ਉਹਦੇ ਬਿਆਨ ਦੀ ਨਹੀਂ। ਹਾਂ, ਕੇਂਦਰ ਸਰਕਾਰ ਜੋ ਸੱਤਾ ਧਿਰ ਆ, ਉਹਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਅਸੀਂ ਰਾਜ ਕਰ ਰਹੇ ਹਾਂ, ਅਸੀਂ ਆਪਣੇ ਦੇਸ਼ ਦੇ ਲੋਕਾਂ ਦੇ ਹੱਕਾਂ ਦੇ ਜਿਹੜਾ ਉਹਨਾਂ ਦੇ ਬਣਦੇ ਅਧਿਕਾਰ ਆ ਉਹ ਕਿਸ ਤਰ੍ਹਾਂ ਦੇਣੇ ਆ। ਲੇਕਿਨ ਮੈਨੂੰ ਲੱਗਦਾ ਕਿ ਪਿਛਲੇ 11 ਸਾਲ ਤੋਂ ਜਿਹੜੀ ਸਰਕਾਰ ਚੱਲ ਰਹੀ ਆ, ਉਹਦੇ 'ਚ ਕਾਰਪੋਰੇਟ ਪੱਖੀ ਤਾਂ ਬਹੁਤ ਜ਼ਿਆਦਾ ਫੈਸਲੇ ਹੋਏ। 14.5 ਲੱਖ ਕਰੋੜ ਰੁਪਈਆ ਕਾਰਪੋਰੇਟ ਦਾ ਮਾਫ ਹੋ ਜਾਂਦਾ, ਲੇਕਿਨ ਕਿਸਾਨਾਂ ਦਾ ਕਰਜ਼ਾ ਕਿੰਨਾ? ਪੂਰੇ ਦੇਸ਼ ਦੇ ਕਿਸਾਨਾਂ ਦਾ, ਤੇ ਹਜ਼ਾਰਾਂ ਲੱਖਾਂ ਕਿਸਾਨ ਆਉਂਦੇ, ਕਰੋੜਾਂ ਆਉਂਦੇ ਹੋਣਗੇ, 18 ਲੱਖ ਕਰੋੜ ਰੁਪਈਆ ਉਹ ਅਸੀਂ ਮਾਫ ਨਹੀਂ ਕਰ ਸਕਦੇ। ਇੱਕ ਜਿਹੜਾ ਕਾਰਪੋਰੇਟ ਆ ਉਹ 1000 ਕਰੋੜ ਦਾ ਘੁਟਾਲਾ ਕਰਦਾ, ਉਹ ਦੁਬਾਰਾ ਫਿਰ ਆਪਣੇ ਲੋਨ ਵਾਸਤੇ ਐਲੀਜੀਬਲ ਹੋ ਜਾਂਦਾ।
ਅੱਗੇ ਹਰਿਆਣਾ ਪ੍ਰਸ਼ਾਸਨ ਨੇ ਅੱਗੇ ਰੋਕਿਆ।
ਇੱਕ ਕਿਸਾਨ ਦੀ 3 ਲੱਖ ਦੀ KCC ਲਿਮਿਟ ਹੁੰਦੀ ਆ, ਅਗਰ ਉਹ ਡਿਫਾਲਟ ਹੋ ਜਾਂਦਾ ਤਾਂ ਉਹਦੀ ਪੈਲੀ ਕੁਰਕੀ ਹੋ ਜਾਂਦੀ ਆ, ਉਹ ਦੁਬਾਰਾ ਉਹਨੂੰ ਕਰਜ਼ਾ ਨਹੀਂ ਮਿਲਦਾ।
ਹਾਂ, ਜਿੱਥੇ ਅਸੀਂ ਨਹੀਂ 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 ਜਿੱਥੇ ਅਸੀਂ ਬਹਿਣਾ ਸੀ, ਜਿੱਥੇ ਸਾਡੀਆਂ ਟਰਾਲੀਆਂ ਸੀ, ਉੱਥੇ ਬੈਠ ਗਏ।
ਦੇਖੋ,
ਇੱਕ ਚੀਜ਼ ਹੋਰ ਹੈ, ਜਿਸ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਲਗਾਤਾਰ ਜਾਰੀ ਹੈ, ਜਦੋਂ ਤਾਂ ਲੈਬ ਦੀਆਂ ਰਿਪੋਰਟਾਂ ਦੇਖਦੇ ਹਾਂ ਅਸੀਂ ਡਾਕਟਰ ਸਵੈਮਾਨ ਹੋਰਾਂ ਦੀ ਟੀਮ ਦੀਆਂ, ਤਾਂ ਫਿਕਰ।
ਹਾਂ, ਜਵਾਰ ਤੋਂ ਥੋੜਾ ਅੱਗੇ ਆ ਗਏ ਸੀ, ਲੇਕਿਨ ਅਸੀਂ ਪਹਿਲੋਂ ਵੀ ਅਨਾਉਂਸ ਕੀਤਾ ਸੀ ਅਸੀਂ ਕੋਈ ਟਕਰਾਵ ਨਹੀਂ ਕਰ।
ਜਵਾਬ ਨਹੀਂ ਸੀ ਉਹਨਾਂ ਦੀ ਰਿਪੋਰਟ ਆਈ।
ਨਹੀਂ।
ਤੋਂ ਪਹਿਲਾਂ ਸਾਡੀ ਹੋਵੇਗੀ। ਅਸੀਂ ਸਾਹਮਣੇ ਤਾਂ ਜਗਜੀਤ ਸਿੰਘ ਡੱਲੇਵਾਲ ਰੋਜ਼ ਦੇਖਦੇ ਹਾਂ।
ਲੋਕ ਆਏ ਹਨ, ਕਿਸਾਨ ਵੀ ਆਏ ਹਨ।
ਦਾ ਮਸਲਾ ਤੋਂ ਜਿਹੜੇ
ਸਾਹਮਣੇ ਤੁਸੀਂ ਦੇਖ ਸਕਦੇ ਹੋ ਪਿੱਛੇ ਤੱਕ ਵੀ ਜੋ ਭੀੜ ਹੈ ਬਹੁਤ ਜ਼ਿਆਦਾ ਲੱਗੀ ਹੋਈ ਹੈ ਤੇ ਇੱਧਰ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਜੋ ਪੁਲਿਸ ਵਾਲਾ ਹੈ ਉਹ ਵੀ ਭਾਰੀ ਗਿਣਤੀ ਵਿੱਚ ਇਹਨਾਂ ਨੂੰ ਰੋਕਣ ਦੇ ਲਈ ਭਾਰੀ ਗਿਣਤੀ ਵਿੱਚ ਪੁਲਿਸ ਬਲ ਵੀ ਇੱਥੇ ਮੌਜੂਦ ਹੈ।
ਇਹ ਕਰਨਗੇ 20 ਕਿੱਲੇ
ਲੇਕਿਨ ਕਿਤੇ ਨਾ ਕਿਤੇ ਇਹ ਖਦਸ਼ਾ ਸੀ ਕਿ ਹੋ ਸਕਦਾ ਕਿ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਣ, ਲੇਕਿਨ ਕਿਸਾਨਾਂ ਨੇ ਇਹ ਅਪੀਲ ਕਰੀ ਸੀ ਕਿ ਅਸੀਂ ਆਪਣਾ ਜੋ ਮਰਨ ਵਰਤ ਹੈ ਉਸ ਨੂੰ ਸ਼ਾਂਤਮਈ ਤਰੀਕੇ ਰੱਖਾਂਗੇ।
ਮੈਂ ਤਾਂ ਨਹੀਂ ਹੋ ਸਕਦਾ। ਬਾਕੀ ਤੋਂ ਮੈਡੀਕਲ ਸਾਇੰਸ ਦੇ ਉਹਨਾਂ ਹਿਸਾਬ ਨਾਲ 21 ਦਿਨ ਤੋਂ ਬਾਅਦ ਬੰਦਾ ਜਿੰਦਾ ਨਹੀਂ ਰਹਿ ਸਕਦਾ।
ਨਹੀਂ, ਮੈਂ ਤਾਂ ਉਹੀ ਕਹਿੰਦਾ ਮੈਂ ਕਿ ਤੁਸੀਂ ਆਪਣੀ ਮਸ਼ੀਨਾਂ ਚੈੱਕ ਕਰਾ ਲਈਆਂ, ਤੁਹਾਡੀਆਂ 'ਚ ਤਾਂ ਨਹੀਂ ਕੋਈ ਚੱਕਰ ਹੈਗਾ?
ਕਿ ਸਾਡੀਆਂ ਮਸ਼ੀਨਾਂ ਤੇ ਅਕਾਲ ਪੁਰਖ ਵਾਲਾ ਦੇਖੋ ਦੋਹਰੀ ਅਕਾਲ ਪੁਰਖ। ਇਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ 19 ਤਰੀਕ ਨੂੰ ਕੋਲੈਪਸ ਹੋ ਗਈ ਸੀ ਬੋਡੀ ਉਹਨਾਂ ਦੀ,
ਪਾਣੀ ਲੈਣਾ ਵੀ ਕਿਸੇ ਨੇ?
ਪਾਣੀ ਲੈਣਾ ਕਿਸੇ ਨੇ? ਪਾਣੀ ਪਾਣੀ ਲੈਣਾ ਜੀ ਕਿਸੇ ਨੇ ਵੀਰ ਜੀ?
ਪਾਣੀ ਮੈਨੂੰ ਦੇ ਦਿਓ ਯਾਰ।
ਪਾਣੀ ਲੈਣਾ ਤੁਹਾਡੇ ਚੋਂ ਕਿਸੇ ਨੇ ਹੋਰ?
ਯਾਰ ਇਹ ਭੇਜਦਾ ਪਿੱਛੇ, ਭੇਜਦਾ ਆਪਣੀ ਗੱਡੀ 'ਚ। ਡਾਕਟਰ ਸਾਹਿਬ ਲੈਣਾ ਨਹੀਂ, ਤੁਹਾਨੂੰ ਦੇ ਦਾਂਗੇ।
ਸਰ ਥੋੜੀ ਸਾਈਡ ਦੇਣਾ ਜੀ।
ਉਹ ਮੇਰੇ ਕੋਲ
ਵਧੀਆ ਹੋ ਗਿਆ, ਨੈਟਵਰਕ ਉੜੀ ਜਾਂਦਾ ਯਾਰ।
ਆਈ ਕਨੈਕਟ ਹੈ ਫੋਨ, ਵਾਈਫਾਈ ਕਨੈਕਟ ਹੈ ਇਹਦੇ ਨਾਲ, ਇਹਦੇ ਮੇਰੇ ਵਾਲੇ।
2 ਮਿੰਟ ਇੱਧਰੋਂ ਕਰ ਲਈਏ ਆ ਜਰਾ।
ਹੌਟਸਪੌਟ ਦਿੱਤਾ ਵਾ ਉਹਨੂੰ ਮੈਂ ਫੋਨ ਨੂੰ, ਤਾਂ ਹੀ ਚੱਲਦਾ ਤੀ ਜਾਂਦਾ। ਪਹਿਲਾਂ ਖੜ ਗਿਆ ਤੁਹਾਡੇ ਵਾਲੇ ਨੂੰ ਨਹੀਂ, ਉਹ ਪਿੱਛੇ ਜੇ ਫੋਨ
ਪਾਣੀ ਵਰਤਾਇਆ ਗਿਆ, ਨਾਲ ਹੀ ਜੋ ਇਕੱਠੀ ਕੀਤੀ ਗਈ ਹੈ, ਕੋਈ ਵੀ ਜਿਹੜਾ ਜਗ੍ਹਾ ਦੇ ਉੱਤੇ ਗੰਦ ਆ ਉਹ ਵੀ ਨਹੀਂ ਪਾਇਆ ਜਾਏਗਾ। ਕਿਸਾਨਾਂ ਵੱਲੋਂ ਨਾਲ ਨਾਲ ਸਫਾਈ ਵੀ ਕੀਤੀ ਜਾ ਰਹੀ ਹੈ।
ਹਾਂ ਲੱਡੀ, ਹਾਂ ਲੱਡੀ।
ਉਹ ਨਹੀਂ ਆਪਾਂ ਨੂੰ ਕਿਹੜਾ ਪਛਾਣ ਆ, ਆਪਣਾ ਕਿਸਾਨ ਹੈਗੀ ਆ।
ਨਾ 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 ਨਾ, ਕੋਈ ਕੋਈ ਪੈਸਾ ਨਹੀਂ ਦੇਣਾ,
ਧੂਰਕੋਟ ਵਾਲਾ ਸਰਪੰਚ ਕਿਹੜਾ ਜੀ? ਧੂਰਕੋਟ ਵਾਲਾ ਸਰਪੰਚ
ਕੁਝ ਵੀ ਨਹੀਂ ਹੈਗਾ, ਕੋਈ ਪੈਸਾ ਨਹੀਂ, ਕੋਈ ਪੈਸਾ ਨਹੀਂ ਦੇਣਾ ਹੈਗਾ।
ਬਾ ਖਾਲੀ ਬੋਤਲਾਂ ਹੋਰ ਫੜਾ ਦਿਓ ਜੀ, ਹੈਗੀਆਂ ਨੇ ਜੀ।
ਕਹਿ ਕਵਾਲ ਨਾਲ ਗੱਲ ਕਰੂਗਾ
ਅੰਦਰ ਖਾਲੀ ਬਾਪੂ ਹੋਰ ਲਿਆਉਣਾ ਅੰਦਰ ਘੱਟ ਪਈ।
ਉਹ ਕਹਿੰਦਾ।
ਤਿੰਨ
ਉਹ ਯਾਰ ਕੋਈ ਰੁਪਿਆ ਟਾਈਮ ਸਿੱਧੀ ਮੇਰੇ ਨਾਲ ਗੱਲ ਕਰਾਂਗੇ ਤੁਸੀਂ, ਕਿੰਨੇ ਰੁਪਈਆ ਨਹੀਂ ਦੇਣਾ ਇਹਨੂੰ, ਮੈਂ ਆਪੇ ਹਿੱਸੇ ਫੇਰਨੇ ਸਾਲੇ ਦੇ, ਕੋਈ ਪੈਸੇ ਨਹੀਂ ਦੇਣਾ। ਹਾਂ, ਕਿਆ ਕਵਾਲ ਦਊਗਾ ਬਸ।
ਬਾਬਾ ਜੀ ਖਾਲੀ ਗਲਾਸ ਹੋਵੇ ਕੋਈ, ਖਾਲੀ ਬੋਤਲ ਹੋਵੇ ਭਰੀ ਲਿਆ ਦੇਣੇ ਜੀ, ਭਰੀ ਲਿਆ ਦੇਣੇ ਜੀ।
ਉਰੇ ਆ ਸੁਖਮਨ,
ਆਪਣੇ
ਆਪਣਾ ਪ੍ਰਧਾਨ ਬੈਠਾ ਮੈਡਮ ਵਾਲਾ, ਹਾਂ ਤੇ ਆਹ ਵਾ ਪ੍ਰਧਾਨ ਬੈਠਾ ਤੇ ਰੁੜਕੀ ਸਾਹਿਬ ਬੈਠੇ ਨੇ ਇੱਥੇ ਕਿਤੇ। ਬਸ ਤਾਂ ਆਏ ਮਤਲਬ ਇੱਥੇ ਐਂ ਚਲਾ ਲਈ, ਠੀਕ ਹੈ। ਪਹਿਲਾਂ ਦੱਸਿਆ ਉਹਨਾਂ ਨੂੰ, ਬਾਅਦ ਚ ਐਂ ਕੋਲ ਚਲੇ ਜਾਣਾ ਬਸ। ਇਹ ਇੱਥੇ ਕਰਾਂ, ਠੀਕ ਹੈ, ਸਮਝ ਗਏ। ਇਹ ਚਾਰਾਂ ਦੀ ਦੇ ਗੁਰਦੀਪ ਦੀ ਵੀ ਲੈ ਕੇ ਜਾ ਕੇ ਇੱਕ ਇੱਕ ਮਿੰਟ ਬੋਲਣਾ ਬਸ, ਇੱਕ ਪ੍ਰਧਾਨ ਇੱਕ ਮਿੰਟ ਬੋਲ ਵੀ ਕੈਸੇ ਆਪਾਂ ਇੰਨੀ ਗੱਲ ਪੁੱਛਣੀ ਕਿ ਪ੍ਰਧਾਨ ਜੀ ਤੁਸੀਂ, ਇੰਨੀ ਗੱਲ ਪੁੱਛਣੀ ਹੈ ਵੀ ਹਾਂਜੀ ਪ੍ਰਧਾਨ ਜੀ, ਤੇ ਕਿਵੇਂ ਅੱਜ ਉਰੇ ਜੀ ਤੁਸੀਂ ਤੁਹਾਡੇ ਤਖਤੀ ਪਾਈ ਹੈ ਵੀ ਕਾਹਤੇ ਬੈਠੇ ਹੋ ਅੱਜ ਤੁਸੀਂ ਉਰੇ?
ਤਖਤੀ
ਇਹ ਗੱਲ ਬਿਲਕੁਲ ਤੁਸੀਂ ਆਹ ਗੱਲ ਕੀ ਲਿਖਿਆ ਹੋਇਆ ਪ੍ਰਧਾਨ ਜੀ ਤੇ ਤੁਸੀਂ ਗੱਲ ਦੇ ਵਿੱਚ ਤਖਤੀ ਪਾਈ ਹੈ ਕਿ ਜਗਜੀਤ ਸਿੰਘ ਡੱਲੇਵਾਲ ਤੋਂ ਪਹਿਲਾਂ ਸਾਡੀ ਹੋਵੇਗੀ ਸ਼ਹਾਦਤ, ਤੁਸੀਂ ਅੱਜ ਉਰੇ ਕੀ ਕਰਨ ਬੈਠੇ ਹੋ? ਹਾਂ, ਪਹਿਲਾਂ ਦੱਸ ਕੇ ਆਉਣਾ ਮੈਂ ਤੁਹਾਨੂੰ ਆਹ ਸਵਾਲ ਕਰਨਾ ਮੈਂ ਫਿਰ ਜਵਾਬ ਦੇਣਾ। ਹਾਂ, ਇੱਕ ਦੋ,
ਨਹੀਂ ਜੀ, ਸਾਰਾ ਜਿਹੜਾ ਦੱਸਿਆ ਜਾ ਰਿਹਾ ਹੁਣ ਜਗ੍ਹਾ ਦੇ ਉੱਪਰ 111 ਗੱਦੇ ਮੰਗਾਏ ਜਾ ਰਹੇ ਨੇ, ਕਿਉਂਕਿ ਰਾਤ ਦਾ ਸਮਾਂ, ਰਾਤ ਹੋਣ ਵਾਲੀ ਹੈ, ਤਾਂ ਰਾਤ ਇੱਥੇ ਹੀ ਜਿਹੜੀ ਬਿਤਾਈ ਜਾਵੇਗੀ। ਜਿਹੜਾ ਕਿਸਾਨਾਂ ਦਾ ਕਹਿਣਾ ਕਿ ਦੂਜੇ ਪਾਸੇ ਨੂੰ ਟੈਂਟ ਲਗਾਉਣ ਦੀ ਕੋਸ਼ਿਸ਼ ਵੀ ਜਿਹੜੀ ਉਰੇ ਹੋ ਰਹੀ ਹੈ ਕਿ ਟੈਂਟ ਜਿਹੜਾ ਉਹ ਦੂਜੇ ਪਾਸੇ ਲਿਆਂਦਾ ਜਾ ਰਿਹਾ ਹੈਗਾ,
ਤੇਰਾ ਤਾਇਆ ਤੀਆ।
ਬਸ ਤਿੰਨੇ ਨੇ ਇੱਕ ਵੀਡੀਓ 'ਚ।
ਟੈਂਟ ਲਿਆ ਕੇ ਜਿਹੜਾ ਇਸ ਜਗ੍ਹਾ ਦੇ ਉੱਪਰ।
ਕੱਟ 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 ਕੇ ਬਸ।
ਕਈ ਵੱਡੇ ਆਗੂ ਨੇ ਜਿਹੜੇ ਜਗ੍ਹਾ ਦੇ ਉੱਪਰ ਜਿਹੜੀ ਬੈਠੇ ਨੇ, ਗੱਲਬਾਤ ਕਰ ਰਹੇ ਨੇ। ਪੂਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਬਿਲਕੁਲ ਹਰਿਆਣਾ ਦੀ ਹੱਦ ਦੇ ਅੰਦਰ ਜਿਹੜਾ ਇਹ ਮੋਰਚਾ ਹੈਗਾ, ਕਿਉਂਕਿ ਜਿੱਥੇ ਪਿੱਛੇ ਜਿਹੜੇ ਟਰਾਲੀਆਂ ਨਜ਼ਰ ਆ ਰਹੀਆਂ ਨੇ ਤੁਹਾਨੂੰ
ਹਮੇਸ਼ਾ ਬੰਦਾ ਆਸ ਤੇ ਜਿੰਦਾ ਵਾ।
ਚੱਲ ਰਿਹਾ ਕਿ ਇਹ ਪਹਿਲਾ ਮੋਰਚਾ ਉੱਥੇ ਲੱਗਿਆ ਹੋਇਆ ਸੀ।
11 ਆਸ ਤੇ ਅੰਦੋਲਨ ਵਾਲੇ ਪਹੁੰਚੇ ਸੀ ਸ਼ਾਂਤੀ ਨਾਲ ਬੈਠੇ ਹੋਏ ਕਿ ਸਾਡੀਆਂ ਮੰਗਾਂ ਜਿਹੜੀਆਂ ਉਹ ਜਾਣ।
ਤਾਂ ਪਹਿਲਾਂ ਇਹ ਕਿਹਾ ਗਿਆ ਸੀ ਕਿ ਪ੍ਰਸ਼ਾਸਨ ਵੱਲੋਂ ਕਿ ਤੁਸੀਂ ਥੋੜਾ ਬੈਕ ਦੇ ਉੱਪਰ ਜਾ ਕੇ, ਪਿੱਛੇ ਜਾ ਕੇ ਜਿਹੜਾ ਧਰਨਾ ਲਾ ਲਓ ਤੇ ਸਾਡੀ ਇਸ ਜਗ੍ਹਾ ਦੇ ਉੱਪਰ ਨਾ ਬੈਠੋ।
13 ਮਹੀਨੇ ਬੈਠ ਕੇ ਆਪਾਂ ਕਾਲੇ ਕਾਨੂੰਨ ਕਰਾਏ ਸੀਗੇ।
ਤਾਂ ਗੱਲਬਾਤ ਹੋਈ, ਚਲੋ ਕਿਤੇ ਨਾ ਕਿਤੇ ਜਿਹੜੀ ਸਹਿਮਤੀ ਬਣੀ ਆ ਤੇ ਹੁਣ ਇਹ ਜਿਹੜੀ ਰੱਸੀ ਆ ਜਿਹੜੀ ਆ ਦੇਖੋ ਪਿੱਛੇ ਜਿਹੜੀ ਲਗਾ ਦਿੱਤੀ ਗਈ ਹੈ ਕਿ ਰੱਸੀ ਨੂੰ ਜਿਹੜਾ ਕਿ ਕਿਸਾਨ ਆ ਜਿਹੜਾ ਕੋਈ ਕ੍ਰਾਸ ਨਾ ਕਰੇ।
ਹੁਣ ਮੈਨੂੰ ਲੱਗਦਾ ਕਿ ਨਾ ਕਿਤੇ ਆਪਾਂ ਕਾਮਯਾਬ ਹੋਵਾਂਗੇ, ਪਰਮਾਤਮਾ ਸਾਡੇ ਨਾਲ ਆ, ਤਾਂ ਦੇਸ਼ ਦੀ ਜਨਤਾ ਸਾਡੇ ਨਾਲ ਆ। ਔਰ ਜਿਹੜਾ ਜਨਤਾ ਜਿਹਦੇ ਨਾਲ ਤੁਰ ਪੈਂਦੀ ਆ ਪੂਰੇ ਦੇਸ਼ ਦੇ ਵਿੱਚ, ਦੇਖਿਆ 4 ਵਜੇ ਕਿੰਨਾ ਵੱਡਾ ਇਕੱਠ ਹੋਇਆ ਸੀਗਾ ਪੂਰੇ ਦੇਸ਼ 'ਚ ਪ੍ਰੋਗਰਾਮ ਹੋ ਰਿਹਾ।
ਸਹਿਮਤੀ ਜਿਹੜੀ ਆਪਣੇ ਆਪ ਦੇ ਤੌਰ ਦੇ ਉੱਪਰ ਜਿਹੜੀ ਇਹ ਬਣ ਚੁੱਕੀ ਹੈ ਕਿ ਇਸ ਤੋਂ ਅੱਗੇ ਜਿਹੜੇ ਕਿਸਾਨ ਵੀ ਨਹੀਂ ਵਧਣਗੇ, ਕੋਈ ਵੀ ਕਿਸਾਨ ਇਸ ਤੋਂ ਅੱਗੇ ਨਹੀਂ ਜਾਵੇਗਾ।
ਥੋੜਾ ਥੋੜਾ
ਤਰੀਕੇ ਦੇ ਨਾਲ
ਅੱਗੇ ਕਿਸਾਨ ਆਗੂ ਜਗਜੀਤ ਸਿੰਘ ਹਰਦੋ ਝੰਡੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ।
ਅੱਗੇ ਹੋ ਕੇ ਬੈਠ ਬਾਈ ਬਣ ਕੇ, ਜਿਹੜਾ ਲੰਘਣ ਨੂੰ ਰਸਤਾ ਛੱਡ ਦੇ।
ਉਹਨਾਂ ਦੇ ਵੱਲੋਂ ਇਹ ਗੱਲ ਆਖੀ ਹੈ ਕਿ ਅਸੀਂ ਇਸ ਗੱਲ ਤੋਂ ਉਮੀਦ ਕਰਦੇ ਹਾਂ ਕਿ ਇਸ
ਸਾਹਮਣੇ ਜਿਹੜੀ ਆਈ ਹੈਗੀ, ਤਾਂ ਇਸ ਨੂੰ ਲੈ ਕੇ ਗੱਲਬਾਤ ਬਾਅਦ ਦੇ ਵਿੱਚ ਛੋਟੀ ਜਿਹੀ ਗੱਲਬਾਤ ਅਸੀਂ ਕਰਾਂਗੇ।
ਚਾਵਲਾ ਜੀ ਮਹਾਰਾਜ ਆ ਜਾਓ, ਵਿੱਚ ਹੀ ਆ ਜਾਓ ਫਿਰ ਤੁਸੀਂ।
ਤਾਂ ਇਸ ਨਾਲ ਉਮੀਦ ਆ ਕਿ ਕੇਂਦਰ ਸਰਕਾਰ ਸਾਡੀ ਆਵਾਜ਼ ਸੁਣੂ, ਮੰਗਾਂ ਮੰਨ ਕੇ ਕੇਂਦਰ।
ਤੁਸੀਂ ਵੀ ਕਿਵੇਂ ਦੇਖਦੇ ਹੋ ਕਿ ਹੁਣ ਇਸ ਜਗ੍ਹਾ ਦੇ ਉੱਪਰ ਕੈਂਪ ਲੱਗੂਗੇ, ਇਸ ਜਗ੍ਹਾ ਦੇ ਉੱਪਰ ਬੈਠਣਗੇ ਜਾਂ ਫਿਰ ਕਿਸ ਤਰ੍ਹਾਂ ਹੋਏਗਾ?
ਕੈਮਰਾਮੈਨ ਸਤਨਾਮ ਦੇ ਨਾਲ ਮੈਂ ਚੀਮਾ,
ਮੈਨੂੰ ਅੰਦਰ ਮਾੜਾ ਜਿਹਾ
ਦੇਖਾਂਗੇ
ਇੱਥੇ ਆ ਜਾਓ ਨਾ।
ਰਾਤ ਦੇ
ਬਿਲਕੁਲ ਇਸ ਤਰ੍ਹਾਂ ਦੇਖੋ ਕਿ ਇੱਥੇ
ਸਾਰੇ ਜਣਿਆਂ ਨੂੰ ਇੱਥੇ ਲਿਆ ਕੇ ਕੱਲ ਨੂੰ ਰੌਲਾ ਸਾਰੇ।
ਔਰ ਠੀਕ।
ਰਾਤ ਨੂੰ ਜਿਹੜਾ ਰਹਿਣ ਦਾ ਜਿਹੜਾ ਜਗ੍ਹਾ ਦੇ ਉੱਪਰ ਕਰ ਲਿਆ ਗਿਆ ਹੈਗਾ, ਪ੍ਰਸ਼ਾਸਨ ਨਾਲ ਆਪਸੀ ਸਹਿਮਤੀ ਦੇ ਤੌਰ ਦੇ ਉੱਪਰ ਜਿਹੜੀ ਇਹ ਚੀਜ਼ਾਂ ਨੇ ਜਿਹੜੀਆਂ ਉਹ ਰੱਖੀਆਂ ਗਈਆਂ ਤੇ ਪ੍ਰਸ਼ਾਸਨ ਕਿਉਂਕਿ ਅੱਧੇ ਘੰਟੇ ਪ੍ਰਸ਼ਾਸਨ ਚਾਹੁੰਦਾ ਕਿ ਟਕਰਾਅ ਹੋਵੇ, ਨਾ ਕਿਸਾਨ ਚਾਹੁੰਦੇ ਨੇ ਟਕਰਾਅ ਹੋਵੇ, ਤਾਂ ਬੜੀ ਆਪਸੀ ਸਹਿਮਤੀ ਦੇ ਨਾਲ ਜਿਹੜਾ ਬੜੇ ਪਿਆਰ ਦੇ ਨਾਲ
11 ਕਿਸਾਨਾਂ ਦੀ ਅਗਵਾਈ ਕਰ ਰਹੇ ਨੇ ਹਰਦੋ ਨਾਲ ਉਹਨਾਂ ਦੇ ਬਿਹਾਰ ਦੇ ਕਿਸਾਨ ਆਗੂ ਗੱਲਬਾਤ ਉਹਨਾਂ ਨਾਲ ਵੀ ਕਰਾਂਗੇ। ਸਭ ਤੋਂ ਪਹਿਲਾਂ ਜਗਜੀਤ ਸਿੰਘ ਕੋਈ ਝੰਡੇ ਜੀ, ਜਿਸ ਤਰ੍ਹਾਂ ਤੁਹਾਡੀ ਪਲੈਨਿੰਗ ਸੀ ਕਿ ਹਰਿਆਣਾ ਦੇ ਬਾਰਡਰ ਉੱਤੇ ਜਾ ਕੇ ਬੈਠਿਆ ਜਾਵੇਗਾ, ਪੂਰੀ ਹੋਈ ਹੈ ਜਾਂ ਫਿਰ ਤੁਹਾਨੂੰ ਰਾਹ 'ਚ ਹੋ ਗਿਆ?
ਗੁਰਦੀਪ ਦੀ ਬਣਾ ਲਈ, ਚੱਲ ਬਣਾ ਲੈ, ਬਣਾ ਲੈ, ਬਣਾ ਲੈ। ਤੂੰ ਬਣਾ ਕੇ ਰਾਜੀ ਫੋਟੋ ਖਿੱਚੀ ਜਾਂ ਥੱਲੇ ਰਹਿੰਦੇ।